ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਜੇ ਨਾਈਨ Pro Punjab ਦੇ ਨਾਲ ਤੇ ਮੈਂ ਨਵਦੀਪ ਸਿੰਘ। ਇਸ ਵੇਲੇ ਜਿਹੜਾ ਵਾ ਸੋਸ਼ਲ ਮੀਡੀਆ ਤੋਂ ਲੈ ਕੇ ਨਿਊਜ਼ ਚੈਨਲਾਂ ਦੇ ਵਿੱਚ ਹਰ ਪਾਸੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਦਾ, ਜਿਹੜਾ ਕਿ ਸਾਰੇ ਪਾਸੇ ਹੀ ਛਾਇਆ ਹੋਇਆ ਵਾ। ਇਸ ਨੂੰ ਕੰਪੈਰੀਜ਼ਨ ਕੀਤਾ ਜਾ ਰਿਹਾ ਵਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੇ ਨਾਲ। ਇਸ ਸਬੰਧ ਦੇ ਵਿੱਚ ਅੱਜ ਗੱਲਬਾਤ ਕਰਾਂਗੇ ਕੀ ਇਹਦੇ ਪਿੱਛੇ ਰਾਜ ਆ, ਕਿਉਂ ਇੰਨੀ ਚਰਚਾ ਦਾ ਵਿਸ਼ਾ ਬਣਿਆ ਵਾ। ਸਾਡੇ ਨਾਲ ਸਿੱਖ ਪ੍ਰਚਾਰਕ ਤੇ ਲੇਖਕ ਜਿਹੜੇ ਨੇ ਹੀਰਾ ਸਿੰਘ ਜੀ, ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੱਕ ਸੋਸ਼ਲ ਮੀਡੀਆ ਤੋਂ ਲੈ ਕੇ ਨਿਊਜ਼ ਚੈਨਲਾਂ ਤੱਕ ਸਾਰੇ ਪਾਸੇ ਇੱਕ ਚਰਚਾ ਦਾ ਵਿਸ਼ਾ ਬਣਿਆ ਵਾ, ਜਿਹੜਾ ਅੰਬਾਨੀਆਂ ਦੇ ਮੁੰਡੇ ਦੇ ਵਿਆਹ ਦਾ ਜਿਹੜਾ ਕੰਪੈਰੀਜ਼ਨ ਆ ਇਸ ਵੇਲੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਨਾਲ ਕੀਤਾ ਜਾ ਰਿਹਾ। ਕੀ ਤੁਸੀਂ ਤੁਹਾਡੇ ਕੀ ਵਿਚਾਰ ਨੇ ਦੇ ਬਾਰੇ ਕੀ ਕਹਿਣਾ ਚਾਹੋਗੇ ਸੰਗਤ ਨੂੰ?
ਵੇਖੋ, ਜਿਹੜਾ ਪਹਿਲਾਂ ਕੰਪੈਰੀਜ਼ਨ ਦੀ ਗੱਲ ਆ ਨਾ, ਉਹ ਉਹਦੇ ਪਿੱਛੇ ਕਾਰਨ ਮੈਨੂੰ ਪਤਾ ਨਹੀਂ ਕਿਉਂ ਕੀਤਾ ਜਾ ਰਿਹਾ। ਮੈਂ ਇਹ ਗੱਲ ਕਹਿ ਦਿੰਦਾ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਬਾਦਸ਼ਾਹੀ ਰਾਜਾ ਸੀ ਪੰਜਾਬ ਦਾ, ਉਹਦੇ ਪੋਤਰੇ ਦਾ ਵਿਆਹ ਹੋਇਆ, ਉਹਦੇ ਵੱਡਾ ਬੰਦਾ ਸੀ, ਵੱਡੇ ਬੰਦੇ ਦੇ ਵਿਆਹ 'ਚ ਗੈਸਟ ਵੀ ਬੜੇ ਵੱਡੇ ਆਉਣੇ ਸੀਗੇ, ਠੀਕ ਹੈ। ਆਏ, ਉਹਨੇ ਟਿੱਲ ਲਾਇਆ ਪੂਰਾ, ਬੜਾ ਮੰਨਿਆ ਪਰਮੰਨਿਆ ਵਿਆਹ ਸੀਗਾ, ਬੜੇ ਬੜੇ ਗਿਫਟ ਵੀ ਆਏ। ਆਂਦੇ ਸਿਹਰਾ ਹੀ ਇੱਦਾਂ ਦਾ ਭੇਟ ਹੋਇਆ ਸੀਗਾ ਵੀ ਨੌ ਲੱਖ ਉਹਦੀ ਕੀਮਤ ਸੀਗੀ। ਮੇਰੇ ਹਿਸਾਬ ਨਾਲ ਜੇ ਉਸ ਵਕਤ ਦੇ ਨੌ ਲੱਖ ਨੂੰ ਅੱਜ ਵੇਖਿਆ ਜਾਵੇ ਤਾਂ ਨੌ ਸੌ ਕਰੋੜ ਬਣਦਾ ਹੋਣਾ। ਅਤੇ ਵੱਡੀ ਗੱਲ, ਬੜੀ ਵੱਡੀ ਗੱਲ ਆ। ਇੱਕ ਮੋਰ ਭੇਟਾ ਕੀਤਾ ਗਿਆ ਜਿਹਦੀ ਨੀਲ ਦੀ ਨੀਲਮ ਦੀ ਧੌਣ ਸੀ, ਨੀਲਮ ਪੱਥਰ ਬਹੁਤ ਕੀਮਤੀ ਹੁੰਦਾ, ਅਤੇ ਜਿਹਦੇ ਚੁੰਝ 'ਚ ਮਣਕੇ ਸੀਗੇ ਬੜੇ ਕੀਮਤੀ ਮੋਤੀ, ਤੋ ਉਹ ਉਹ ਵੀ ਚਾਨਣੀ ਭੇਟ ਕੀਤੀ ਗਈ। ਉਹ ਸਾਰੀਆਂ ਚੀਜ਼ਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਹ ਦਰਬਾਰ ਸਾਹਿਬ ਭੇਟਾ ਕਰਤੀਆਂ ਗੁਰੂ ਰਾਮਦਾਸ ਦੇ ਦਰ 'ਤੇ ਵੀ ਨਹੀਂ, ਮੈਂ ਇੰਨੀਆਂ ਕੀਮਤੀ ਚੀਜ਼ਾਂ ਜਿਹੜੀਆਂ ਉਹਨਾਂ ਮਾਨਣ ਦੇ ਯੋਗ ਨਹੀਂ, ਮੈਂ ਆਪ ਉਹ ਉਹਨਾਂ ਦੀ ਇੱਕ ਸ਼ਰਧਾ ਸੀ ਸਿੱਖ ਹੋਣ ਦੇ ਨਾਤੇ। ਦੂਜੀ ਗੱਲ ਜਿਹੜੀ ਗੱਲ ਕਰਦੇ ਹਾਂ ਵਿਆਹ ਦੀ, ਹੁਣ ਮੈਨੂੰ ਨਹੀਂ ਪਤਾ ਕਿੱਦਾਂ ਦੇ ਕੰਪੈਰੀਜ਼ਨ ਕੀਤੇ ਜਾ ਰਹੇ ਆ, ਪਰ ਮੈਂ ਤਾਂ ਇਹ ਗੱਲ ਕਹਿਣਾ, ਮੇਰੀ ਅੱਗੇ ਵੀ ਇੱਕ ਵੀਰ ਜੀ ਨੂੰ ਇੰਟਰਵਿਊ ਕੀਤੀ ਆ, ਮੇਰੀ ਉਹਨਾਂ ਨਾਲ ਵੀ ਇਹੋ ਗੱਲ ਹੋਈ ਆ ਵੀ ਵੇਖੋ, ਮੇਰਾ ਹੈਗਾ ਵੀ ਅੰਬਾਨੀ ਨੇ ਕੀਤਾ ਵਿਆਹ, ਉਹ ਆ ਭਾਰਤ ਦਾ ਇੱਕ ਬਿਜ਼ਨਸਮੈਨ, ਵਿਸ਼ਵ ਦੇ ਦਸ ਅਮੀਰ ਬੰਦਿਆਂ ਦੀ ਸੂਚੀ 'ਚ ਉਹਦਾ ਨਾਮ, ਮੈਂ ਕਨਫਰਮ ਨਹੀਂ ਆ ਕਿੰਨਵੇਂ ਨੰਬਰ 'ਤੇ ਉਹ, ਪਰ ਨਾਮ ਆ ਉਹਦਾ। ਉਹ ਇੱਕ ਬਿਜ਼ਨਸ ਕਰਦਾ, ਉਹਦੇ ਕੋਲ ਪੈਸਾ, ਉਹ ਜਿੰਨਾ ਮਰਜ਼ੀ ਖਰਚੇ, ਜਿੱਥੇ ਮਰਜ਼ੀ ਖਰਚੇ। ਪਰ ਮੈਂ ਹੈਰਾਨ ਇਸ ਗੱਲ ਤੋਂ ਆ ਵੀ ਕੰਪੈਰੀਜ਼ਨ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨਾਲ ਕਰ ਕਿਉਂ ਕੀਤਾ ਜਾ ਰਿਹਾ, ਲੋੜ ਕੀ ਪਈ ਆ? ਜਿਹੜੀ ਗੱਲ ਵੀ ਵਿਸ਼ਾ ਬਣਿਆ ਹੋਇਆ ਚਰਚਾ ਦਾ, ਉਹ ਕਿਉਂ ਬਣਿਆ ਹੋਇਆ ਵੀ ਮੀਡੀਆ ਜਿਹੜਾ ਵਾ ਉਹਨੂੰ ਇੱਕ ਖਬਰ ਚਾਹੀਦੀ ਹੁੰਦੀ ਆ। ਵੇਖੋ, ਤੁਸੀਂ ਵੀ ਮੀਡੀਆ ਵਾਲੇ ਵੀਰ ਜੇ ਮੇਰੇ, ਜਿਹੜੇ ਚੈਨਲ ਆ ਉਹ ਟੀ ਆਰ ਪੀ 'ਤੇ ਚੱਲਦੇ ਆ, ਵਿਊਜ਼ 'ਤੇ ਚੱਲਦੇ ਆ, ਠੀਕ ਆ। ਵਿਊਜ਼ ਉਹਨਾਂ ਚੀਜ਼ਾਂ ਨੂੰ ਆਉਣੇ ਆ ਜਿਹਨਾਂ ਨੂੰ ਲੋਕੀ ਵੇਖਣਾ ਪਸੰਦ ਕਰਦੇ ਆ। ਲੋਕੀ ਸਾਡੇ ਅੱਜ ਕੱਲ੍ਹ ਨਾ ਇਹ ਵਾਹ ਜੀ ਵਾਹ, ਬੱਲੇ ਬੱਲੇ ਕਰਾਤੀ ਫਲਾਣੇ ਨੇ, ਆ ਵੇਖੋ ਜੀ ਆਹ ਕਰਤਾ, ਉਹ ਕਰਤਾ, ਵੀ ਅਸਲੀ ਮੁੱਦੇ ਪਿਛਾਂਹ ਰਹਿ ਰਹੇ ਆ। ਇਹਦੇ ਵਿੱਚ ਮੈਂ ਕਹਿੰਦਾ ਜ਼ਿਆਦੀ ਮੀਡੀਆ ਦਾ ਵੀ ਕਸੂਰ ਨਹੀਂ ਆ, ਕਸੂਰ ਆ ਸਾਡਾ ਲੋਕਾਂ ਦਾ। ਅਸੀਂ ਵੇਖਣਾ ਕੀ ਚਾਹ ਰਹੇ ਹਾਂ, ਜੋ ਅਸੀਂ ਵੇਖਣਾ ਚਾਹ ਰਹੇ ਵਿਖਾਇਆ ਜਾ ਰਿਹਾ। ਨਹੀਂ ਤੇ ਇਹ ਕੋਈ ਵੱਡਾ ਮੁੱਦਾ ਥੋੜ੍ਹੀ ਆ।
ਮੈਂ ਇੱਕ ਸਿੱਖ ਹਾਂ ਤੇ ਸਿੱਖ ਤੋਂ ਅੱਗੇ ਮੈਂ ਸਿੱਖ ਪ੍ਰਚਾਰਕ ਹਾਂ, ਠੀਕ ਆ। ਮੁੱਦੇ ਸਾਡੇ ਇਹ ਹੋਣੇ ਚਾਹੀਦੇ ਆ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਹੜਾ ਉਹ ਇੱਕ ਬਾਦਸ਼ਾਹ ਸੀ। ਸਾਨੂੰ ਅੱਜ ਦੀਆਂ ਜਿਹੜੀਆਂ ਸਾਡੀਆਂ ਸਰਕਾਰਾਂ ਉਹਨਾਂ ਨੂੰ ਉਹ ਤੋਂ ਸੇਧ ਲੈਣੀ ਚਾਹੀਦੀ ਵੀ ਉਹਦੇ ਰਾਜ ਦੇ ਵਿੱਚ ਕਦੇ ਚੋਰੀ ਨਹੀਂ ਹੋਈ ਤੇ ਅੱਜ ਸਾਡਾ ਕੀ ਹਾਲ ਆ, ਥਾਂ ਥਾਂ ਚੋਰੀਆਂ ਹੋ ਰਹੀਆਂ। ਉਹਨੇ ਕੁੱਤੇ ਦੇ ਗਲ ਵਿੱਚ ਕੈਂਠਾ ਪਾ ਕੇ, ਜੋ ਕਿ ਸਾਡੇ ਇਤਿਹਾਸਕ ਸਰੋਤਾਂ 'ਚ ਲਿਖਿਆ ਵੀ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਸੱਤ ਦਿਨ ਲਾਹੌਰ ਦੀਆਂ ਗਲੀਆਂ 'ਚ ਫੇਰ ਕੇ ਮੈਂ ਕੁੱਤੇ ਦੇ ਗਲੋਂ ਕੈਂਠਾ ਲਾਹੁੰਦਾ ਕੋਈ? ਕਿਸੇ ਨੇ ਨਹੀਂ ਲਾਹਿਆ। ਇਹ ਤੁਲਨਾ ਕਰਨੀ ਚਾਹੀਦੀ ਆ। ਉਹਦੇ ਰਾਜ ਦੇ ਵਿੱਚ ਐਜੂਕੇਸ਼ਨ ਬੜੇ ਉੱਪਰਲੇ ਲੈਵਲ 'ਤੇ ਉਹ ਕਰਨੀ ਚਾਹੀਦੀ ਆ। ਕਿਸੇ ਨਾਲ ਵਿਤਕਰਾ ਨਹੀਂ ਧਾਰਮਿਕ ਤੌਰ 'ਤੇ। ਉਹਦੇ ਰਾਜ ਦੇ ਵਿੱਚ ਉਹਦਾ ਵਿਦੇਸ਼ ਮੰਤਰੀ ਮੁਸਲਮਾਨ ਫਕੀਰ ਅਜੀਜੋ ਦਾ ਅਜੀਜੋਦੀਨ, ਉਹਦੇ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਹਿੰਦੂ ਧਿਆਨ ਸਿੰਘ ਡੋਗਰਾ, ਹੈ ਨਾ, ਉਹਦੇ ਤੋਪਖਾਨੇ ਦਾ ਇੰਚਾਰਜ ਇੱਕ ਮੁਸਲਮਾਨ। ਸਿੱਖਾਂ ਨੂੰ ਵੀ ਉਹਨੇ ਪਦਵੀਆਂ ਦਿੱਤੀਆਂ, ਪਰ ਉੱਥੇ ਟੈਲੈਂਟ ਦੀ ਕਦਰ ਸੀ। ਜੇ ਕੋਈ ਜਿਹਦੇ 'ਚ ਹੁਨਰ ਆ, ਉਹ ਚਾਹੇ ਸਿੱਖ ਆ, ਹਿੰਦੂ, ਮੁਸਲਮਾਨ, ਕਿਸੇ ਵੀ ਧਰਮ ਜਾਤ ਮਜ਼ਹਬ ਦਾ, ਉਹਨੂੰ ਉੱਥੇ ਪਹਿਲ ਸੀਗੀ। ਬਾਹਰਲੇ ਮੁਲਕਾਂ 'ਚ ਲੋਕੀ ਨੌਕਰੀਆਂ, ਇਹ ਸਾਡੇ ਪ੍ਰਚਾਰਕਾਂ ਨੂੰ ਦੱਸਣਾ ਚਾਹੀਦਾ ਲੋਕਾਂ ਨੂੰ, ਠੀਕ ਆ। ਤੇ ਦੂਜੀ ਗੱਲ ਇਹ ਆ ਵੀ ਜੇ ਕੁਝ ਕਹਿਣਾ ਚਾਹੀਦਾ, ਮੈਂ ਪਹਿਲਾਂ ਵੀ ਇੰਟਰਵਿਊ 'ਚ ਇੱਕ ਗੱਲ ਕਹੀ ਆ ਵੀ ਜੇ ਅੰਬਾਨੀਆਂ ਦੇ ਵਿਆਹ ਦੀ ਕੋਈ ਸਾਨੂੰ ਮੰਨ ਲਾ ਮੈਂ ਇੱਕ ਸਿੱਖ ਪ੍ਰਚਾਰਕ ਹਾਂ, ਮੈਂ ਕੁਝ ਕਹਿਣਾ ਹੋਇਆ ਆਪਣੀ ਤਰਫੋਂ ਜਾਂ ਤੁਹਾਡੇ ਵਰਗੇ ਸੂਝਵਾਨ ਵੀਰ ਆ ਮੀਡੀਆ ਜਿਹੜੇ, ਉਹਨਾਂ ਨੂੰ ਕਹਿਣਾ ਹੋਇਆ ਵੀ ਠੀਕ ਆ, ਪਤਾ ਨਹੀਂ ਕਿੰਨਾ ਦੱਸਦੇ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਉਹਨੇ ਲਾ ਦਿੱਤਾ, ਹੈ ਨਾ। ਇਸੇ ਵੀ ਮੇਰੀ ਬੱਲੇ ਬੱਲੇ ਲੋਕੀ ਕਹਿਣ ਹੁੰਦਾ ਤਾਂ ਇਸੇ ਕਰਕੇ ਹੀ ਆ। ਸਾਡੇ ਪਿੰਡਾਂ 'ਚ ਵੀ ਵਿਆਹ ਹੁੰਦੇ ਨਾ, ਟਿੱਲ ਕਾਹਤੋਂ ਲਾ ਲੈਣੇ, ਕਰਜ਼ੇ ਕਿਉਂ ਚੜ੍ਹਿਆ, ਵੀ ਲੋਕਾਂ ਦੇ ਵਿੱਚ ਕਰਾ ਬੱਲੇ ਬੱਲੇ ਕਰਵਾਉਣੀ, ਮੁੜ ਕੇ ਭਾਵੇਂ ਸਾਰੀ ਉਮਰ ਕਰਜ਼ਾ ਲਾਹੁੰਦੇ ਮਰ ਜਾਈਏ। ਬੱਲੇ ਬੱਲੇ ਰਹਿੰਦੀ ਦੁਨੀਆ ਤੱਕ ਇੱਕ ਤਰ੍ਹਾਂ ਹੁੰਦੀ ਹੈ ਵੀ ਪੰਜ ਹਜ਼ਾਰ ਕਰੋੜ ਰੁਪਈਆ ਤੂੰ ਕਿਸੇ ਨੂੰ ਸਤੱਤਰ ਹਜ਼ਾਰ ਕਰੋੜ ਕਿਸੇ ਗਾਇਕ ਨੂੰ ਦੇ ਦਿੱਤਾ ਆਉਣ ਲਈ, ਕਿਸੇ ਫਿਲਮ ਸਟਾਰ ਨੂੰ ਦੇ ਦਿੱਤਾ। ਅਤੇ ਸਾਡੇ ਭਾਰਤ ਦੇ ਵਿੱਚ ਬੜੇ ਇਹੋ ਜਿਹੇ ਇਲਾਕੇ ਆ ਜਿੱਥੇ ਅਜੇ ਤੱਕ ਬੱਤੀ ਨਹੀਂ ਗਈ, ਬੜੇ ਇਹੋ ਜਿਹੇ ਇਲਾਕੇ ਆ ਜਿੱਥੇ ਪਾਣੀ ਨਹੀਂ ਹੈਗਾ, ਜਿੱਥੇ ਐਜੂਕੇਸ਼ਨ ਨਹੀਂ ਹੈਗੀ। ਤੂੰ ਹਜ਼ਾਰ ਦੋ ਹਜ਼ਾਰ ਕਰੋੜ ਰੁਪਈਆ ਇਹੋ ਜਿਹੇ ਇਲਾਕਿਆਂ 'ਤੇ ਖਰਚ, ਆਉਣ ਵਾਲੇ ਵੀਹਾਂ ਸਾਲਾਂ ਨੂੰ ਵੀ ਜੇਕਰ ਜ਼ਿਕਰ ਹੋਵੇ ਵੀ ਇਹ ਇਲਾਕੇ 'ਚ ਬੱਤੀ ਨਹੀਂ ਹੁੰਦੀ ਵੀਹ ਸਾਲ ਪਹਿਲਾਂ, ਅਤੇ ਫਲਾਨੇ ਬਿਜ਼ਨਸਮੈਨ ਦੇ ਮੁੰਡੇ ਦਾ ਵਿਆਹ ਸੀ ਅਤੇ ਉਹਨੇ ਫਿਰ ਗਿਫਟ ਦਿੱਤਾ ਇੱਥੋਂ ਦੇ ਲੋਕਾਂ ਨੂੰ, ਅਤੇ ਤੇਰੇ ਚਰਚੇ ਰਹਿੰਦੀ ਦੁਨੀਆ ਤੱਕ ਹੋਣਗੇ। ਤਾਂ ਸਾਨੂੰ ਵੀ ਇਹ ਸਲਾਹਾਂ, ਇਹ ਮਸ਼ਵਰੇ ਇਹੋ ਜਿਹੇ ਲੋਕਾਂ ਨੂੰ ਦੇਣੇ ਚਾਹੀਦੇ। ਇਹਦੇ ਨਾਲ ਇੱਕ ਤਾਂ ਸਾਡੇ ਜਿਹੜੇ ਲੋਕ ਆ ਉਹਨਾਂ ਦਾ ਭਲਾ ਹੋਵੇ, ਇੱਕ ਉਹਨਾਂ ਦੀ ਫਜ਼ੂਲ ਖਰਚੀ ਰੁਕੇ। ਕਈ ਵਾਰ ਇਹ ਨਹੀਂ ਹੁੰਦਾ ਵੀ ਬੰਦੇ ਜਿੰਨੀ ਕੁ ਬੰਦੇ ਨੂੰ ਸਮਝਿਆ ਉਨੀ ਕੁ ਕਰੀ ਜਾਂਦਾ, ਠੀਕ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਹੜੇ ਆ, ਹੁਣ ਮੈਨੂੰ ਤਾਂ ਕਈ ਚੀਜ਼ਾਂ ਮੈਨੂੰ ਇੱਕ ਵੀਰ ਜੀ ਦੱਸ ਰਹੇ ਸੀਗੇ, ਉਹ ਕਹਿੰਦੇ ਜੀ ਇੱਕ ਨਾ ਕੋਈ ਪਤੀਲੇ 'ਚ ਪਾ ਕੇ, ਸਗਲੇ 'ਚ ਪਾ ਕੇ ਉਹ ਕਿਤੇ ਜਦੋਂ ਵਿਆਹ 'ਤੇ ਜਾ ਰਹੇ ਸੀਗੇ ਉਹ ਜਾ ਰਹੇ, ਮੈਂ ਮੈਨੂੰ ਇੱਕ ਵੀਰ ਨੇ ਦੱਸਿਆ, ਮੈਂ ਕਿ ਕੋ ਸੁਣਿਆ, ਜਿੰਨਾ ਜਿਹੜੇ ਪ੍ਰਚਾਰਕ ਕੋ ਉਹਨਾਂ ਨੇ ਸੁਣਿਆ, ਮੈਂ ਉਹਦੇ ਕੋਲ ਨਹੀਂ ਸੁਣਿਆ, ਪਰ ਵੀਰ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਜਦੋਂ ਸ਼ੇਰੇ ਪੰਜਾਬ ਮਹਾਰਾਜ ਦਾਨ ਕਰ ਰਿਹਾ ਸੀ ਤੇ ਉਹ ਪਰ ਜੀ ਘਰ ਦੇ ਵਿੱਚ ਜਿੰਨੇ ਜੀ ਆ ਉਹਦੇ ਹਿਸਾਬ ਨਾਲ ਮੋਹਰਾਂ ਦੇ ਰਿਹਾ ਸੀ। ਤੇ ਕਹਿੰਦੇ ਇੱਕ ਮਨੁੱਖ ਜਿਹੜਾ ਸੀ ਉਹ ਕੁੱਜੇ ਦੇ ਵਿੱਚ ਪਾ ਕੇ ਤੇ ਕੀੜੇ ਪਾ ਕੇ ਲੈ ਆ। ਕਹਿੰਦਾ ਜੀ ਤੁਸੀਂ ਜੀਆਂ ਦੇ ਹਿਸਾਬ ਨਾਲ ਮੋਹਰ ਦਿੰਦੇ ਹੋ ਤੇ ਮੇਰੇ ਕੋਲ ਮੇਰੇ ਆਹ ਜੀ ਆ, ਹਾਂਜੀ, ਤੇ ਮੈਨੂੰ ਇਹਦੇ ਹਿਸਾਬ ਨਾਲ ਦਿਓ। ਕਹਿੰਦੇ ਜੋ ਮਹਾਰਾਜਾ ਰਣਜੀਤ ਸਿੰਘ ਥੋੜ੍ਹਾ ਸੋਚਿਆ ਤੇ ਫਿਰ ਉਹਨੂੰ ਕੁੱਜਾ ਭਰ ਕੇ ਦੇ ਦਿੱਤਾ ਵੀ ਗਿਣਤੀ ਤੇ ਨਹੀਂ ਹੋ ਸਕਦੀ ਤੇ ਉਹ ਇੱਦਾਂ ਲੈ ਲਾ। ਹੁਣ ਇਹ ਵੇਖੋ ਕੰਪੈਰੀਜ਼ਨ ਵੀ ਕਰਨਾ ਤੇ ਮਨ ਘੜਤ ਗੱਲਾਂ ਦਾ। ਪਹਿਲਾਂ ਦੱਸੋ ਵੀ ਇਹ ਗੱਲ ਹੋ ਸਕਦੀ ਹੈ ਕਿ ਇਹ ਬੰਦੇ ਦੀ ਜੁਰਤ ਹੋ ਸਕਦੀ ਵੀ ਇੱਕ ਬਾਦਸ਼ਾਹ ਦੇ ਸਾਹਮਣੇ ਇੱਕ ਫਰੇਬ ਕਰੇ ਜਾ ਕੇ, ਕੀੜੇ ਕੀੜੇ ਉਹਦੇ ਜੀ ਹੋ ਸਕਦੇ, ਉਹਨਾਂ ਕੀੜਿਆਂ ਨੂੰ ਰੋਟੀ ਦਿੰਦਾ, ਜੀਆਂ ਨੂੰ ਤਾਂ ਰੋਟੀ ਦਿੰਦਾ, ਪਰ ਜੀ ਮੋਹਰ ਕਿਉਂ ਦਿੱਤੀ ਜਾ ਰਹੀ ਆ? ਵੀ ਕਿਸੇ ਦੇ ਢਿੱਡ 'ਚ ਰੋਟੀ ਦਾ ਫਿਕਰ ਆ, ਲੀੜੇ ਕੱਪੜੇ ਦਾ ਫਿਕਰ ਆ, ਸੌਣ ਦਾ ਫਿਕਰ ਆ, ਕੰਮ ਕਾਰ ਦਾ ਫਿਕਰ ਆ, ਪਰ ਜੀ ਨੂੰ ਮਿਲੂਗਾ ਤੇ ਹਰ ਇੱਕ ਹੈ ਨਾ ਕੀੜ ਕੀੜਿਆਂ ਨੂੰ ਰੋਟੀ ਕਮਾ ਕੇ ਦਿੰਦਾ, ਕੀੜਿਆਂ ਨੂੰ ਲੀੜਿਆਂ ਦੀ ਲੋੜ ਆ, ਕੀੜਿਆਂ ਦਾ ਭੋਜਨ ਆ, ਉਹ ਕਿੱਦਾਂ ਮੋਹਰਾਂ ਦੇ ਸਕਦਾ? ਕਿਉਂ ਹੈ ਸਿਰ ਪੈਰ ਵਾਲੀਆਂ ਗੱਲਾਂ ਇਹ। ਜੇ ਅਸੀਂ ਕੰਪੈਰੀਜ਼ਨ ਹੀ ਕਰਨ ਤੁਰ ਪਏ ਹਾਂ, ਮਾਫ ਕਰਨਾ ਮੇਰਾ ਥੋੜ੍ਹਾ ਲਹਿਜਾ ਜਾਪਦਾ ਉੱਚਾ ਹੋ ਰਿਹਾ, ਪਰ ਜੇ ਅਸੀਂ ਕੰਪੈਰੀਜ਼ਨ ਹੀ ਕਰ ਰਹੇ ਹਾਂ ਤਾਂ ਕੋਈ ਦਲੀਲ ਤੇ ਸਹੀ ਦੇਈਏ ਯਾਰ, ਠੀਕ ਆ। ਤਾਂ ਪਹਿਲੀ ਗੱਲ ਲੋੜ ਹੀ ਨਹੀਂ ਬਣਦੀ। ਉਹ ਇੱਕ ਪੰਜਾਬ ਦਾ ਬਾਦਸ਼ਾਹ ਸੀਗਾ, ਉਹ ਇੱਕ ਬਿਜ਼ਨਸਮੈਨ ਆ, ਉਹ ਆਪਣੀ ਸਮਝ ਮੁਤਾਬਕ ਕਰ ਰਿਹਾ। ਪਹਿਲੀ ਗੱਲ ਇਹ ਬਹਿਸ ਦਾ ਮੁੱਦਾ ਨਹੀਂ ਹੋਣਾ ਚਾਹੀਦਾ, ਅਤੇ ਜੇ ਮੁੱਦਾ ਹੋਣਾ ਚਾਹੀਦਾ ਤਾਂ ਸਾਰਥਕ ਸਲਾਹ ਦੇਣੀ ਚਾਹੀਦੀ ਵੀ ਭਾਈ ਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਵਿਆਹ ਉਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਵਿਆਹ ਸੀ, ਇਹਦੇ ਵਿੱਚ ਕੋਈ ਦੋ ਸ਼ੱਕ ਰਾਇ ਨਹੀਂ ਆ, ਸ਼ੱਕ ਨਹੀਂ ਆ, ਪਰ ਉਹਦਾ ਰਾਜ ਪ੍ਰਬੰਧ ਵੀ ਵੇਖੋ, ਅੱਜ ਵੀ ਉਹਦੀਆਂ ਸਿਫਤਾਂ ਹੁੰਦੀਆਂ ਵੀ ਉਹਦੇ ਰਾਜ 'ਚ ਕਦੇ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਹੋਈ। ਕਿੱਦਾਂ ਦਾ ਰਾਜਾ ਸੀਗਾ।
ਬਾਬਾ ਜੀ, ਇੱਕ ਇੱਥੇ ਗੱਲ ਪੁੱਛਣਾ ਚਾਹਾਂਗੇ, ਜਿਸ ਤਰ੍ਹਾਂ ਰਾਜ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਹਾ, ਇਸ ਤੋਂ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ ਸੀ, ਸਿੱਖ ਚਿੰਤਕ ਸਨ, ਉਹਨਾਂ ਨੂੰ ਵੀ ਮੈਂ ਪੁੱਛਿਆ ਸੀ ਕਿ ਇਸ ਮੌਜੂਦਾ ਸਮੇਂ ਦੇ ਵਿੱਚ ਕੋਈ ਲੱਗਦਾ ਲੀਡਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਵਰਗਾ ਰਾਜ ਆਪਾਂ ਨੂੰ ਦੇ ਸਕਦਾ ਹੋਵੇ। ਤੁਸੀਂ ਕੀ ਕਹਿਣਾ ਚਾਹੁੰਦੇ ਜੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਮੌਜੂਦਾ ਸਮੇਂ ਦੇ ਵਿੱਚ ਹੋਵੇ?
ਕੋਈ ਵੱਡੀ ਗੱਲ ਨਹੀਂ ਮੌਜੂਦਾ ਸਮੇਂ 'ਚ ਰਾਜ ਦੇਣ ਲਈ। ਇਹਦੇ ਲਈ ਤਿੰਨ ਚੀਜ਼ਾਂ ਚਾਹੀਦੀਆਂ। ਪਹਿਲੇ ਨੰਬਰ 'ਤੇ ਜਿਹੜਾ ਰਾਜਾ ਬਣਦਾ, ਕੋਈ ਪ੍ਰਧਾਨ ਮੰਤਰੀ, ਕੋਈ ਮੁੱਖ ਮੰਤਰੀ ਬਣਦਾ, ਉਹਦੇ ਅੰਦਰ ਸਵਾਰਥ ਨਹੀਂ ਹੋਣਾ ਚਾਹੀਦਾ, ਠੀਕ ਆ। ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੇਣ ਲਈ ਨਾ ਕੋਈ ਵੱਡੀ ਗੱਲ ਨਹੀਂ ਆ। ਸਭ ਤੋਂ ਪਹਿਲੀ ਗੱਲ ਸਾਡੇ ਕੋ ਸਾਡਾ ਕੋਈ ਮੁੱਖ ਮੰਤਰੀ ਆ ਅਤੇ ਸਾਡਾ ਪ੍ਰਧਾਨ ਮੰਤਰੀ, ਉਹਨੂੰ ਇਹ ਸਮਝਣਾ ਚਾਹੀਦਾ ਵੀ ਇਹ ਜਿਹੜੀ ਪਰਜਾ ਹੈ ਮੇਰੇ ਧੀਆਂ ਪੁੱਤ ਆ ਅਤੇ ਮੈਂ ਰਾਜਾ, ਮੈਂ ਮਾਂ ਬਾਪ ਦੀ ਚਾਂ, ਠੀਕ ਆ। ਪਹਿਲੀ ਗੱਲ ਇਹ ਹੋਣੀ ਚਾਹੀਦੀ। ਦੂਜੀ ਗੱਲ ਉਹਦੇ ਅੰਦਰ ਦੇਸ਼ ਭਗਤੀ ਹੋਣੀ ਚਾਹੀਦੀ ਆ ਵੀ ਮੈਂ ਆਪਣੇ ਦੇਸ਼ ਦਾ ਨਾਂ ਉੱਚਾ ਕਰਨਾ। ਅਤੇ ਦੇਸ਼ ਦਾ ਨਾਂ ਉੱਚਾ ਕਿੱਦਾਂ ਹੁੰਦਾ? ਦੇਸ਼ 'ਚ ਭੁੱਖਮਰੀ ਨਾ ਹੋਵੇ, ਦੇਸ਼ 'ਚ ਬੇਰੁਜ਼ਗਾਰੀ ਨਾ ਹੋਵੇ, ਦੇਸ਼ ਦੇ ਵਿੱਚ ਕਰਪਸ਼ਨ ਨਾ ਹੋਵੇ, ਦੇਸ਼ ਦੇ ਵਿੱਚ ਲੁੱਟਾਂ ਖੋਹਾਂ ਨਾ ਹੋਣ, ਦੇਸ਼ ਦੀ ਬਿਜਲੀ ਇਤਿਆਦਿ ਕਮੀ ਨਾ ਹੋਵੇ, ਹੈਲਥ ਦਾ ਪ੍ਰਬੰਧ ਉੱਚੇ ਲੈਵਲ ਦਾ ਹੋਵੇ, ਲੋਕ ਪੜ੍ਹੇ ਲਿਖੇ ਹੋਣ, ਸੂਝਵਾਨ ਹੋਣ, ਹਰੇਕ ਦੇ ਅੰਦਰ ਦੇਸ਼ ਭਗਤੀ ਦਾ ਜਜ਼ਬਾ ਹੋਵੇ। ਹਾਂਜੀ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਆਪਣੇ ਅੰਦਰ ਆਪਣੇ ਅੰਦਰ ਤਿਆਗ ਹੋਊਗਾ ਰਾਜੇ ਦੇ, ਜਨਤਾ ਦੇ ਅੰਦਰ ਆਪੇ ਤਿਆਗ ਹੋ ਜਾਣਾ। ਵੇਖੋ, ਉੱਨੀ ਸੌ ਪੈਂਹਠ ਦੀ ਜੰਗ ਦੀ ਗੱਲ ਹੈ ਕਿ ਸ਼ਾਇਦ ਇਕਹੱਤਰ ਦੀ ਜੰਗ ਦੀ ਗੱਲ ਆ, ਉਦੋਂ ਇੱਕ ਕਾਲ ਦਿੱਤੀ ਦੇਸ਼ ਦੇ ਹਾਕਮ ਨੇ ਵੀ ਦੇਸ਼ ਜਿਹੜਾ ਲੜਾਈ ਦੇ ਕਾਰਨ ਆਰਥਿਕ ਤੌਰ 'ਤੇ ਇਸ ਵਕਤ ਜ਼ਰੂਰਤ ਆ, ਅਤੇ ਸਾਡੇ ਪੰਜਾਬ 'ਚੋਂ ਵੀ ਹੋਰ ਦੇਸ਼ਾਂ 'ਚੋਂ ਵੀ ਕੁਆਂਟਲਾਂ ਦੇ ਹਿਸਾਬ ਨਾਲ ਸੋਨਾ ਇਕੱਠਾ ਹੋ ਗਿਆ, ਲੋਕਾਂ ਨੇ ਦਿੱਤਾ ਨਾ, ਦੇਸ਼ ਭਗਤੀ ਆ।
ਤੇ ਹੁਣ ਉਹ ਉਹ ਸੋਨਾ ਦੇਸ਼ ਦੀ ਤਰੱਕੀ ਲਈ ਸਹੀ ਥਾਂ ਲੱਗੇ, ਇਹ ਤੇ ਲੀਡਰ 'ਚ ਇਮਾਨਦਾਰੀ ਚਾਹੀਦੀ ਹੈ ਨਾ। ਤੋ ਮਹਾਰਾਜਾ ਰਣਜੀਤ ਸਿੰਘ ਜਿਹੜਾ ਵੇਖੋ, ਉਹਦੇ ਕਿੱਸੇ ਕਈ ਸੁਣਨ ਨੂੰ ਮਿਲਦੇ ਆ, ਉਹ ਕਿੱਦਾਂ ਦਾ ਰਾਜਾ ਸੀਗਾ। ਉਹ ਰਾਜਾ ਦੇ ਇਦਾਂ ਦਾ ਵੀ ਬੜਾ ਮਸ਼ਹੂਰ ਕਿੱਸਾ ਵੀ ਜਦੋਂ ਕਾਲ ਪੈ ਗਿਆ ਲਾਹੌਰ 'ਚ, ਕਾਲ ਪੈ ਗਿਆ ਤੇ ਉਹ ਉਹਨੇ ਆਪਣੇ ਭੰਡਾਰੇ ਖੋਲ੍ਹਤੇ, ਭੰਡਾਰੇ ਖੋਲ੍ਹਤੇ ਤੇ ਇੱਕ ਖੂੰਜੇ 'ਚ ਆਇਆ ਉਹ ਭੇਸ ਬਦਲ ਕੇ ਵੀ ਜਿਹੜਾ ਮੈਂ ਭੰਡਾਰੇ ਖੋਲ੍ਹਿਆ ਸਹੀ ਮਿਲ ਰਿਹਾ, ਕਿਸੇ ਨਾਲ ਗਬਨ ਘੁਟਾਲਾ ਤਾਂ ਨਹੀਂ ਹੋ ਰਿਹਾ, ਕੋਈ ਗਰੀਬ ਨਾਲ ਧੱਕਾ ਤਾਂ ਨਹੀਂ ਹੋ ਰਿਹਾ। ਗਰੀਬ ਜੀ ਬਸਤੀ ਦਾ ਇੱਕ ਬੁੱਢਾ ਸੀ ਤੇ ਉਹ ਚਾਦਰ 'ਚ ਉਹਨੇ ਭਾਰੀ ਪੰਡ ਪਾ ਲਈ ਦਾਣਿਆਂ ਦੀ ਤੇ ਫਿਰ ਵੇਖੀ ਜਾਵੇ। ਇੱਕ ਨੌਜਵਾਨ ਆਇਆ, ਆਂਦਾ ਬਾਬਾ ਪੰਡ ਭਾਰੀ ਆ, ਦਾਣੇ ਕੱਢ ਲਾ। ਉਹ ਆਂਦਾ ਪੰਡ ਭਾਰੀ ਮੈਨੂੰ ਦੀਂਦਾ, ਮੈਂ ਮੇਰੇ ਕੋਲ ਚੁੱਕੀ ਨਹੀਂ ਜਾਣੀ, ਪਰ ਮੇਰਾ ਮੈਂ ਚਾਹੁੰਦਾ ਕਾਲ ਪਿਆ ਦਸ ਦਿਨ ਸੌਖੇ ਲੰਘ ਜਾਣੇ, ਪੰਡ ਕਿਸ ਤਰ੍ਹਾਂ ਮੇਰੇ ਘਰ ਚੱਲ ਜੇ। ਉਹ ਆਂਦਾ ਲਿਆ ਫਿਰ ਪੰਡ ਬੰਨੀ ਤੇ ਉਹਨੇ ਸਿਰ ਤੇ ਚੁੱਕੀ, ਉਹਦੇ ਘਰ ਸੁੱਟ ਕੇ ਆਇਆ। ਉਹ ਕੌਣ ਸੀ? ਮਹਾਰਾਜਾ ਰਣਜੀਤ ਸਿੰਘ। ਆਪਣੀ ਪਰਜਾ ਦਾ ਦਰਦ ਕਿੰਨਾ ਸੀਗਾ। ਪਹਿਲਾਂ ਤੇ ਭੰਡਾਰੇ ਖੋਲ੍ਹੇ ਤੇ ਜਿਨ੍ਹਾਂ ਦੇ ਘਰ 'ਚ ਜਾ ਰਹੇ ਸੀ ਉਹਦੇ ਦਾਣੇ ਪਹੁੰਚਾਏ। ਇੱਥੇ ਕਰੋਨਾ ਕਾਲ ਆਇਆ ਕਿ ਸਾਡੇ ਲੀਡਰਾਂ ਦੇ ਅੰਦਰ ਉਹ ਚੀਜ਼ ਜਾਗੀ। ਕਿੰਨੇ ਲੋਕ ਮੈਂ ਵੇਖਦਾ ਰਿਹਾ, ਜੇ ਕੋਈ ਬੰਬੇ ਤੋਂ ਤੁਰਿਆ ਤੇ ਟ੍ਰੇਨਾਂ 'ਚੋਂ ਤੁਰ ਕੇ ਗਿਆ ਬਿਹਾਰ ਤੱਕ। ਹਾਂਜੀ, ਕਿੰਨਾ ਕੁਝ ਜਿਹੜਾ ਵਾ ਉਹ ਲੋਕ ਭੁੱਖੇ ਮਰੇ, ਰੁਜ਼ਗਾਰ ਖੋਏ ਗਏ। ਅੱਜ ਸਾਡੀ ਜਿਹੜੀ ਇੱਥੋਂ ਦੀ ਨੌਜਵਾਨੀ ਆ ਵਿਦੇਸ਼ਾਂ ਨੂੰ ਪਲਾਨ ਕਰ ਰਹੀ ਆ, ਇੱਥੇ ਰੁਜ਼ਗਾਰ ਨਹੀਂ ਉਹ ਨਹੀਂ ਸਾਡੀ, ਮਤਲਬ ਕਿ ਇਹ ਤੇ ਹਾਕਮਾਂ ਨੇ ਸੋਚਣਾ, ਉਹਨਾਂ ਦਾ ਕੁੰਡਾ ਹੋਣਾ ਚਾਹੀਦਾ। ਔਖੀ ਗੱਲ ਕੋਈ ਨਹੀਂ ਹੁੰਦੀ ਜੀ, ਅੱਜ ਵੀ ਕੋਈ ਔਖੀ ਗੱਲ ਨਹੀਂ। ਇਸ ਦੇਸ਼ ਵਿੱਚ ਪੈਸੇ ਦੀ ਕਮੀ ਨਹੀਂ, ਰੁਜ਼ਗਾਰ ਦੀ ਕਮੀ ਨਹੀਂ, ਬਸ ਲੋੜ ਆ ਉਦਮ ਦੀ, ਲੀਡਰਾਂ ਵੱਲੋਂ ਉਦਮ ਦੀ ਤੇ ਇਸ ਦੇਸ਼ ਨੂੰ ਆਪਣਾ ਸਮਝ ਕੇ ਬੁਲੰਦੀਆਂ 'ਤੇ ਲਿਜਾਣ ਦੀ ਸੋਚ ਦੀ। ਇਹ ਕਮੀ ਆ, ਕੋਈ ਵੱਡੀ ਗੱਲ ਨਹੀਂ। ਜੇ ਮੈਂ ਕਹਾਂ ਵੀ ਅੱਜ ਹੋਇਆ, ਇਹ ਤਾਂ ਤੁਹਾਨੂੰ ਵੀ ਪਤਾ ਵੀ ਹੋਇਆ ਕਿ ਨਹੀਂ ਹੋਇਆ। ਇਹ ਨਾ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੁੰਦੀ। ਜਦੋਂ ਇੱਦਾਂ ਦੀ ਗੱਲ ਦਾ ਸਵਾਲ ਹੈ ਨਾ, ਆਪਣੇ ਆਪ ਤੋਂ ਪੁੱਛਣਾ ਚਾਹੀਦਾ ਵੀ ਮੈਂ ਅੱਜ ਜਦੋਂ ਇੱਥੇ ਵਿਚਰਦਾ, ਮੈਂ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਦਾ, ਮੈਂ ਆਪਣੇ ਆਪ ਨੂੰ ਸਿਕਿਉਰ ਫੀਲ ਕਰਦਾ ਵੀ ਮੈਂ ਜਦੋਂ ਕਿਤੇ ਜਾ ਰਿਹਾ ਜਾਂ ਮੈਨੂੰ ਰੁਜ਼ਗਾਰ ਮਿਲ ਜੂਗਾ, ਜਾਂ ਮੈਂ ਚਾਰ ਦਿਨ ਬਹਿ ਕੇ ਮੇਰੇ ਸਰਕਾਰ ਕੋਈ ਹੈਲਪ ਕਰੂਗੀ, ਕੋਈ ਇੱਦਾਂ ਦੀਆਂ ਸੁਵਿਧਾਵਾਂ ਹੈਗੀਆਂ। ਨੌਜਵਾਨ ਪਲੱਸ ਟੂ ਕਰਨ ਤੋਂ ਬਾਅਦ ਜੇ ਬੇਰੁਜ਼ਗਾਰ ਆ, ਸਰਕਾਰ ਕਹਿੰਦੀ ਆ ਵੀ ਜਿੰਨਾ ਚਿਰ ਤੈਨੂੰ ਰੁਜ਼ਗਾਰ ਨਹੀਂ ਮਿਲ ਜਾਂਦਾ ਅਸੀਂ ਤੈਨੂੰ ਪੈਸਾ ਦੇਵਾਂਗੇ, ਤੈਨੂੰ ਰੁਜ਼ਗਾਰ ਲੱਭ ਕੇ ਦੇਵਾਂਗੇ, ਫਿਰ ਤੂੰ ਰੁਜ਼ਗਾਰ ਕਰੇਗਾ, ਉਹ 'ਚੋਂ ਸਾਨੂੰ ਸਾਡੇ ਪੈਸੇ ਮੋੜ ਦੇ।
ਬਾਬਾ ਜੀ, ਇੱਕ ਹੋਰ ਇੱਕ ਜ਼ਰੂਰੀ ਸਵਾਲ ਆ ਕਿ ਜਿਸ ਤਰ੍ਹਾਂ ਕਹਿ ਲਓ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਦੇ ਵਿਆਹ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕਿ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਉਹ ਤੁਹਾਨੂੰ ਨਹੀਂ ਲੱਗਦਾ ਕਿ ਸਹੀ ਜਿਹੜੀ ਜਾਣਕਾਰੀ ਆ ਉਹਨਾਂ ਨੂੰ ਮਤਲਬ ਕਨਫਿਊਜ਼ ਹੋ ਰਹੀ ਹੈ, ਸਹੀ ਜਾਣਕਾਰੀ ਨਹੀਂ ਮਿਲ ਰਹੀ?
ਨਹੀਂ ਨਹੀਂ, ਇਹ ਵੇਖੋ, ਜੇ ਤਾਂ ਇਸ ਤਰ੍ਹਾਂ ਆਪਾਂ ਚਰਚਾ ਕਰਾਂਗੇ ਸਟੇਜਾਂ 'ਤੇ, ਮੈਂ ਕਥਾਵਾਚਕ ਮੈਂ ਕਰਾਂ, ਕੋਈ ਢਾਡੀ ਕਵੀਸ਼ਰ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਆਪਣਾ ਬੁੱਧੀਜੀਵੀ ਇਹ ਚਰਚਾ ਕਰਦਾ ਵੀ ਵੇਖੋ ਜੀ ਜੇ ਅੰਬਾਨੀ ਨੇ ਇੱਦਾਂ ਵਿਆਹ ਕਰਤਾ ਤੇ ਸਾਡੇ ਕੋਲ ਵੀ ਇਤਿਹਾਸ ਪਿਆ, ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਆਹ ਕੁਝ ਕਰਤਾ ਹੈ, ਇਹਦਾ ਕੀ ਮਿਲਣਾ? ਇਹ ਇਹਦੀ ਤਾਂ ਕੋਈ ਸੇਧ ਨਹੀਂ ਜਾਂਦੀ।
ਇਹ ਕੋਈ ਗੱਲ ਕਰਨ ਵਾਲੀ ਥੋੜ੍ਹੀ ਆ ਵੀ ਆ ਗੱਲ ਇਹ ਕਰਨੀ ਚਾਹੀਦੀ। ਮੈਂ ਪਹਿਲਾਂ ਵੀ ਕਹਿ ਦਿੱਤਾ, ਫਿਰ ਰਿਪੀਟ ਉਹ ਗੱਲ ਹੁੰਦੀ ਵੀ ਅਸੀਂ ਕਰਨੀ ਆ ਗੱਲ। ਜੇ ਅੰਬਾਨੀ ਵਰਗਾ ਅਮੀਰ ਬੰਦਾ ਕੋਈ ਇਸ ਤਰ੍ਹਾਂ ਦੀ ਬੇਫਜ਼ੂਲੀ ਖਰ ਖਰਚ ਕਰ ਰਿਹਾ ਤੇ ਅਸੀਂ ਉਹਨੂੰ ਸੁਝਾਅ ਦੇ ਸਕਦੇ ਹਾਂ, ਭਰਾਵਾ ਤੂੰ ਉਸ ਦੇਸ਼ ਦਾ ਵਾਸੀ ਆ ਜਿਸ ਦੇਸ਼ ਵਿੱਚ ਲੋੜਵੰਦਾਂ ਨੂੰ ਬੜੀ ਲੋੜ ਆ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਲਿਆ ਉਹ ਕਰ। ਤੇ ਜੇ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਕਰਨਾ ਤੇ ਅੱਜ ਦੇ ਆਪਣੇ ਹਾਕਮਾਂ ਨੂੰ ਵੀ ਕਹਿਣਾ ਵੀ ਭਾਈ ਆਪਾਂ ਆਪਣੇ ਇਤਿਹਾਸ ਤੋਂ ਸਿੱਖੀਏ ਵੀ ਕਿਹੋ ਜਿਹਾ ਸ਼ਾਸਨ ਦਿੱਤਾ ਉਹਨੇ। ਬਾਹਰਲੇ ਵਿਦੇਸ਼ੀ ਜਿਹੜੇ ਇੱਥੇ ਨੌਕਰੀ ਕਰਨ ਆਉਂਦੇ ਸੀਗੇ, ਇੱਥੋਂ ਦੀ ਐਜੂਕੇਸ਼ਨ ਕਿੰਨੀ ਉੱਚੀ ਸੀ, ਇੱਥੋਂ ਦਾ ਰਾਜ ਪ੍ਰਬੰਧ ਉੱਦਾਂ ਚਲਾਇਆ ਜਾਵੇ, ਇਹ ਜ਼ਿਕਰ ਕੀਤਾ ਜਾਵੇ ਕਰਨਾ ਤਾਂ ਠੀਕ ਆ ਨਾ। ਤਾਂ ਜਿਹੜੀ ਇਹ ਜ਼ਿਕਰ ਕਰਨਾ ਜੀ ਇਹਨੇ ਇਹ ਖਰਚਾ ਕੀਤਾ ਜੀ, ਉਹਨੇ ਇੰਨੀਆਂ ਮੋਹਰਾਂ ਵੰਡਤੀਆਂ ਜੀ, ਉਹ ਬਰਾਤ ਇੰਨੀ ਲੰਮੀ ਸੀ ਜੀ, ਉਹ ਉੱਥੇ ਮੱਥਾ ਟੇਕਿਆ ਤੇ ਉੱਥੋਂ ਤੱਕ ਲੈਣ ਨਹੀਂ, ਫਿਰ ਕੀ ਹੋ ਗਿਆ? ਸੁਣਨ ਵਾਲੇ ਨੂੰ ਕੀ ਸੇਧ ਮਿਲੀ ਹੈ?
ਬਾਬਾ ਜੀ, ਕੀ ਅਖੀਰ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਦੇ ਨੇ ਜਾਂ ਜੋ ਵੀ ਹੈ, ਕੀ ਉਹਨਾਂ ਨੂੰ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਿਹਨੂੰ ਕੀ ਕਹਿ ਸਕਦਾ, ਪਰ ਮੇਰੀ ਇੱਕ ਰਾਏ ਕਹਿ ਲਓ, ਮੇਰੀ ਇੱਕ ਸਲਾਹ ਵਾ ਜਿਹੜੀ ਕਿ ਮੈਂ ਇਹ ਨਹੀਂ ਕਹਿੰਦਾ ਕੋਈ ਜ਼ਰੂਰ ਮੰਨੇ, ਵੈਸੇ ਕਹਿੰਦੇ ਬਿਨਾਂ ਮੰਗਿਆ ਸਲਾਹ ਦੇਣੀ ਵੀ ਨਹੀਂ ਚਾਹੀਦੀ, ਪਰ ਇੱਕ ਰਾਏ ਆ ਵੀ ਆਪਾਂ ਨੂੰ ਸਟੇਜਾਂ 'ਤੇ ਗੱਲਾਂ ਕਰਨੀਆਂ ਚਾਹੀਦੀਆਂ ਉਹ ਜਿਨ੍ਹਾਂ ਨਾਲ ਸਾਡੀ ਕੌਮ ਨੂੰ ਸੇਧ ਮਿਲੇ। ਅੱਜ ਜਿਹੜੀ ਸਾਡੀ ਦੌੜ ਲੱਗ ਗਈ, ਅੱਜ ਅਸੀਂ ਪਤਾ ਕੀ ਕਰਦੇ ਹਾਂ, ਅੱਜ ਅਸੀਂ ਵੇਖਦੇ ਹਾਂ ਵੀ ਚਲੰਤ ਮੁੱਦੇ, ਚਲੰਤ ਮੁੱਦੇ ਫੜਨੇ ਚਾਹੀਦੇ ਆ, ਜਿਹੜੇ ਅੱਜ ਦਾ ਵਿਸ਼ਾ ਕੋਈ ਉਹਨੂੰ ਫੜਨਾ ਚਾਹੀਦਾ, ਪਰ ਉਹਨੂੰ ਆਪਣੇ ਤਰੀਕੇ ਦੇ ਨਾਲ ਸੇਧ ਦੇਣੀ ਚਾਹੀਦੀ ਹੈ। ਉਹਨੂੰ ਇਹ ਵੀ ਲੋਕੀ ਸੁਣ ਕੇ ਵਾਕਿਆ ਸਾਨੂੰ ਕੁਝ ਨਾ ਕੁਝ ਮਿਲਿਆ। ਇੱਕ ਨਾ ਹੋਰ ਗੱਲ ਆ ਵੀ ਸਾਨੂੰ ਆਮ ਲੋਕਾਂ 'ਚ, ਪਬਲਿਕ 'ਚ ਵੀ ਖਾਮੀਆਂ ਬਹੁਤੀਆਂ ਨੇ। ਮੈਂ ਸਟੇਜ 'ਤੇ ਬਹਿ ਜਾਂਦਾ ਜੀ, ਮੈਂ ਉੱਥੇ ਆਹ ਵੇਖਿਆ, ਉੱਥੇ ਆਹ ਹੋਈ ਜਾਂਦਾ, ਉੱਥੇ ਆਹ ਵੇਖਿਆ। ਮੈਂ ਪ੍ਰਚਾਰਕ ਹਾਂ, ਜਾਂ ਮੈਂ ਵੇਖਿਆ ਤੇ ਮੇਰੀ ਜ਼ਿੰਮੇਵਾਰੀ ਬਣਦੀ ਉਹਨੂੰ ਸੁਧਾਰਨ ਦੀ। ਮੈਂ ਜੇ ਉੱਥੇ ਵੇਖ ਲਿਆ ਤੇ ਮੈਂ ਉੱਥੇ ਪ੍ਰਚਾਰ ਕਰਾਂ, ਚਾਰ ਭਰਾਵਾਂ ਨੂੰ ਇਕੱਠੇ ਕਰਾਂ, ਮੈਂ ਕਿੱਦਾਂ ਪ੍ਰਚਾਰ ਕਰਨਾ? ਡੋਰ ਟੂ ਡੋਰ ਕਰਨਾ, ਘਰ ਘਰ ਜਾ ਕੇ ਕਰਨਾ, ਸੱਥਾਂ ਵਿੱਚ ਬਹਿ ਕੇ ਬਜ਼ੁਰਗਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਕਰਨਾ, ਸਟੇਜਾਂ 'ਤੇ ਕਰਨਾ, ਇਹ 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 ਤਰੀਕਾ ਮੈਂ ਸੋਚਣਾ ਮਸਲਾ ਹੱਲ, ਠੀਕ ਹੈ ਨਾ। ਪੰਜ ਸਾਲ ਰਾਜ ਕਰਨ ਵਾਲੀ ਕਿਸੇ ਵੀ ਪਾਰਟੀ ਕੋਲੋਂ ਜਦੋਂ ਅਸੀਂ ਵੋਟ ਦਾ ਹਿਸਾਬ ਮੰਗਦੇ ਹਾਂ ਤੇ ਸਾਨੂੰ ਸੰਗਤ ਨੋਟ ਦਿੰਦੀ ਆ, ਸਾਡੇ ਕੋਲ ਵੀ ਹਿਸਾਬ ਉੱਚਾ ਵੱਖਰੀ ਗੱਲ ਨਹੀਂ ਮੰਗਦੇ। ਵੀ ਅੱਜ ਸਾਨੂੰ ਵੀ ਸਵਾਲ ਕਰ ਸਕਦੇ ਵੀ ਜੇ ਇੱਥੇ ਪੰਜਾਬ ਦੇ ਵਿੱਚ ਨੌਜਵਾਨ ਜਿਹੜੇ ਗੁਰਮਤਿ ਤੋਂ ਦੂਰ ਜਾ ਰਹੇ ਆ, ਨਸ਼ਿਆਂ ਵੱਲ ਜਾ ਰਹੇ ਆ, ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਪ੍ਰਚਾਰ ਕਿੱਥੇ ਜਾ ਰਿਹਾ? ਤਾਂ ਅੱਜ ਸਾਡੀਆਂ ਪਤਾ ਅੱਜ ਕੀ ਸਾਡੀ ਗੱਲ ਬਣ ਗਈ ਵੀ ਬਸ ਜਾਓ ਟਾਈਮ ਪਾਸ ਕਰੋ। ਜੇ ਮੈਂ ਕਵੀਸ਼ਰ ਆ ਤੇ ਮੈਂ ਉਹ ਕਵਿਤਾਵਾਂ ਸੁਣਾ ਦੇਣੀਆਂ ਜਿਹੜੀਆਂ ਮੇਰੀਆਂ ਫੇਮਸ ਆ ਤੇ ਲੋਕੀ ਡਿਮਾਂਡ ਕਰਦੇ ਜੀ। ਉਹ ਜਿਵੇਂ ਗਾਇਕਾਂ ਨੂੰ ਨਹੀਂ ਡਿਮਾਂਡ ਕਰਦੇ ਹੁੰਦੇ ਲੋਕ, ਗਾਇਕਾਂ ਨੂੰ ਡਿਮਾਂਡ ਕਰਦੇ ਹੁੰਦੇ ਵੀ ਤੇਰਾ ਉਹ ਗਾਣਾ ਬੜਾ ਫੇਮਸ ਉਹ ਸੁਣਾ, ਤੇ ਜੀ ਤੁਹਾਡੀ ਉਹ ਵਾਰ ਬੜੀ ਫੇਮਸ ਉਹ ਸੁਣਾ। ਪਹਿਲੇ ਕਵੀਸ਼ਰ ਮੈਂ ਬੜੇ ਕਵੀਸ਼ਰ ਸੁਣੇ ਆ, ਭਾਈ ਜੋਗਾ ਸਿੰਘ ਜੋਗੀ ਨੂੰ ਮੈਂ ਸੁਣਿਆ, ਜਰਨੈਲ ਸਿੰਘ ਸਭਰਾ ਨੂੰ ਸੁਣਿਆ, ਜਗੀਰ ਸਿੰਘ ਮਸਤ, ਬਲਦੇਵ ਸਿੰਘ ਬੈਂਕਾ ਸੁਣੇ ਆ। ਜਿਹੜਾ ਪ੍ਰਸੰਗ ਸ਼ੁਰੂ ਕਰਦੇ ਸੀ ਉਹਨੂੰ ਬੰਨੇ ਲਾਉਂਦੇ ਸੀ, ਉਹ 'ਚੋਂ ਸਾਨੂੰ ਸਮਝ ਅੱਜ ਅਸੀਂ ਆਪਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ ਉੱਥੋਂ ਸਿੱਖੀਆਂ ਸੀ।
ਅੱਜ ਕੱਲ੍ਹ ਫੁੱਟ ਫੁੱਟਕਲ ਰਚਨਾਵਾਂ ਚੱਲ ਪਈਆਂ, ਜਿਹੜੀਆਂ ਰਚਨਾਵਾਂ ਫੇਮਸ ਆ ਉਹ ਸੁਣਾਓ ਅਤੇ ਸੰਗਤ ਪੈਸਾ ਦਿੰਦੀ, ਖੁਸ਼ ਹੋ ਕੇ ਜਾਓ। ਉਹਦੇ ਵਿੱਚੋਂ ਇਸੇ ਕਰਕੇ ਤਾਂ ਪ੍ਰਚਾਰ ਨਹੀਂ ਹੋ ਰਿਹਾ। ਅਤੇ ਜੇ ਕੋਈ ਮੇਰੇ ਵਰਗਾ ਮੈਂ ਬਹਿ ਗਿਆ ਸਟੇਜ 'ਤੇ, ਅਤੇ ਮੈਂ ਇਹ ਵੇਖਣਾ ਵੀ ਸਰੋਤੇ ਨੂੰ ਕਿਹੜੀ ਗੱਲ ਵਧੀਆ ਲੱਗ ਰਹੀ ਹੈ, ਜਿਹੜੀ ਗੱਲ ਦੇ ਵਿੱਚ ਸਰੋਤਾ ਉਹ ਹੱਕ 'ਚ ਕਰ ਦੇਣੀ, ਜਿਹੜੀ ਗੱਲ ਦੇ ਸਰੋਤਾ ਨਹੀਂ ਸਹਿਮਤ ਉਹ ਨਹੀਂ। ਮੈਨੂੰ ਇਹ ਵੇਖਣਾ ਚਾਹੀਦਾ ਵੀ ਗੁਰਮਤਿ ਦੇ ਨਜ਼ਰੀਏ ਤੋਂ ਸਹੀ ਕੀ ਆ, ਸੁਣਨ ਵਾਲੇ ਨੂੰ ਚੰਗਾ ਲੱਗੇ ਚਾਹੇ ਨਾ ਲੱਗੇ, ਇਹ ਗੱਲ ਕਰਨੀ ਚਾਹੀਦੀ ਆ। ਅਤੇ ਬਾਕੀ ਦੂਜੀ ਗੱਲ ਜਿਹੜੀ ਆ, ਮੈਂ ਫਿਰ ਇਹ ਬੇਨਤੀ ਕਰਦਾ ਵੀ ਜੇਕਰ ਜੇ ਤੁਸੀਂ ਕਹੋ ਵੀ ਮਹਾਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ, ਅਤੇ ਵੇਖੋ ਜੀ ਉਹ ਤਾਂ ਬੜੀ ਵੱਡੀ ਗੱਲ ਆ, ਫਿਰ ਮੈਂ ਉਹ ਪਾਸੇ ਜਾਣਾ ਨਹੀਂ ਚਾਹੁੰਦਾ ਵੀ ਉਹ ਤਾਂ ਹਾਥੀਆਂ ਦੀ ਗਿਣਤੀ ਨਹੀਂ, ਲੋਕਾਂ ਦੀ ਗਿਣਤੀ ਨਹੀਂ, ਜਿੰਨੇ ਗੈਸਟ ਆਏ ਉਹਨਾਂ ਦੀ ਗਿਣਤੀ ਨਹੀਂ। ਪਰ ਉੱਥੇ ਵੀ ਦਲੀਲ ਸਹੀ ਦੇਣੀ ਚਾਹੀਦੀ ਆ। ਮੇਰਾ ਵੀਰ ਇੱਕ ਕਹਿ ਰਿਹਾ ਸੀ ਵੀ ਜਿੱਦਾਂ ਕੋਈ ਰਜਾਈ ਦਾ ਜ਼ਿਕਰ ਕਰ ਰਿਹਾ ਸੀ ਵੀ ਇੱਕ ਰਜਾਈ ਜਿਹੜੀ ਆ ਇੱਕ ਗੈਸਟ ਨੂੰ ਦਿੱਤੀ ਜਾਂਦੀ ਸੀ ਇੱਕ ਰਾਤ ਲਈ ਵਰਤਣ ਲਈ, ਅਤੇ ਦੂਜੀ ਰਾਤ ਲਈ ਫਿਰ ਨਵੀਂ ਰਜਾਈ ਦਿੱਤੀ ਜਾਂਦੀ, ਉਹ ਦਾਨ ਕਰ ਦਿੱਤੀ ਜਾਂਦੀ। ਉਹ ਕਿਹਨੂੰ ਦਾਨ ਕੀਤੀ ਜਾਂਦੀ? ਹਾਂਜੀ, ਤੋ ਇਹ ਚੀਜ਼ਾਂ ਜਿਹੜੀਆਂ ਨਾ, ਜੇ ਆਪਾਂ ਦਲੀਲ ਵੀ ਦੇਣੀ ਸਹੀ ਫਿਰ, ਕਿਉਂਕਿ ਜਦੋਂ ਆਪਾਂ ਕੰਪੈਰੀਜ਼ਨ 'ਤੇ ਆ ਜਾਂਦੇ ਹਾਂ ਨਾ, ਫਿਰ ਆਪਾਂ ਨੂੰ ਹੌਲੀ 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 ਦੂਸਰੇ ਪਾਸੇ ਲੈ ਜਾਂਦਾ। ਬਾਕੀ ਸਾਨੂੰ ਸਾਡਾ ਇਤਿਹਾਸ ਆਪ ਪੜ੍ਹਨਾ ਚਾਹੀਦਾ, ਕਿਤਾਬਾਂ ਪੜ੍ਹੋ ਵੱਧ ਤੋਂ ਵੱਧ, ਆਪਣਾ ਇਤਿਹਾਸ ਆਪ ਪੜ੍ਹੋ, ਗੁਰਬਾਣੀ ਪੜ੍ਹੋ। ਗੁਰਬਾਣੀ ਸਾਨੂੰ ਕੀ ਕਹਿੰਦੀ ਆ? ਇਹੋ ਜਿਹੀਆਂ ਚੀਜ਼ਾਂ ਤੋਂ ਗੁਰਬਾਣੀ ਰੋਕਦੀ ਆ। ਸੋ ਇੰਨੀਆਂ ਮੈਂ ਇੰਨਾ ਕੁਝ ਹੀ ਕਹਿ ਸਕਦਾ, ਫਿਰ ਵੀ ਬੋਲਦਿਆਂ ਕੁਝ ਉੱਚਾ ਨੀਵਾਂ ਬੋਲ ਗਿਆ ਹੋਵੇ ਤੇ ਖਿਮਾ ਦਾ ਜਾਚਕ।
ਬਾਬਾ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਤੁਹਾਡਾ ਜੀ।
ਇਹ ਸਨ ਭਾਈ ਹੀਰਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਇੱਕ ਤੇ ਦੂਸਰਾ ਉਹਨਾਂ ਨੇ ਇਹ ਵੀ ਬਹੁਤ ਵਧੀਆ ਮੈਸੇਜ ਦਿੱਤਾ ਕਿ ਖੁਦ ਕਿਤਾਬਾਂ ਪੜ੍ਹੋ, ਗੁਰਬਾਣੀ ਪੜ੍ਹੋ, ਖੁਦ ਗਿਆਨ ਹਾਸਲ ਕਰੋ। ਸੋਸ਼ਲ ਮੀਡੀਆ ਤੋਂ ਇਕੱਠੀ ਕੀਤੀ ਜਿਹੜੀ ਜਾਣਕਾਰੀ ਹੈ, ਇਕੱਠੀ ਕੀਤੀ ਜਾਣਕਾਰੀ ਆ, ਉਹ ਗਲਤ ਵੀ ਹੋ ਸਕਦੀ ਆ, ਕੁਛ ਵੀ ਹੋ ਸਕਦਾ। ਖੁਦ ਕਿਤਾਬਾਂ ਪੜ੍ਹੋ, ਖੁਦ ਜਾਣਕਾਰੀ ਲਓ ਤਾਂ ਕਿ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਐਸੀ ਹੋਰ ਕਿਸੇ ਸ਼ਖਸੀਅਤ ਦੇ ਨਾਲ ਤੁਹਾਨੂੰ ਫਿਰ ਮੁਲਾਕਾਤ ਕਰਾਵਾਂਗੇ, ਤਦ ਤੱਕ ਤੁਸੀਂ ਬਣੇ ਰਹੋ ਨਾਈਨ ਪ੍ਰੋ ਪੰਜਾਬ ਦੇ ਨਾਲ। ਧੰਨਵਾਦ।